ਸਰਕਾਰ ਦੀ ਨਲਾਇਕੀ, ਸਰਕਾਰ ਦੀ ਗਲਤ ਪਾਲਿਸੀ ਦੀ ਵਜ੍ਹਾ ਨਾਲ ਅੱਜ ਇਸ ਬਲਾਕ ਨੂੰ ਤੋੜ ਕੇ ਇੱਥੋਂ ਦੇ ਜਿਹੜੇ ਪਿੰਡ ਸੀ, ਕੁਝ ਨਵਾਂ ਸ਼ਹਿਰ ਚ ਲਾਤੇ, ਕੁਝ ਬੰਗਿਆਂ ਨਾਲ ਲਾਤੇ, ਜਿਹਦੇ ਨਾਲ ਲੋਕਾਂ ਨੂੰ ਕੰਮ ਕਰਾਉਣ ਵਾਸਤੇ, ਪਿੰਡਾਂ ਦੀਆਂ ਪੰਚਾਇਤਾਂ ਨੂੰ ਕੰਮ ਕਰਾਉਣ ਵਾਸਤੇ ਔੜ ਦੀ ਜਗ੍ਹਾ ਨਵਾਂ ਸ਼ਹਿਰ ਜਾਂ ਬੰਗਾ ਜਾਣਾ ਪਊਗਾ।
ਔਰ ਸਮੁੱਚੇ ਲੋਕਾਂ ਨੇ ਸਰਬਸੰਮਤੀ ਨਾਲ ਮਤਾ ਪਾ ਕੇ ਜਿਹੜਾ ਇਹ ਫੈਸਲਾ ਲਿਆ ਹੈ ਕਿ ਔੜ ਬਲਾਕ ਨੂੰ ਜਦ ਤੱਕ ਬਹਾਲ ਨਹੀਂ ਕੀਤਾ ਜਾਂਦਾ, ਉਨੀ ਦੇਰ ਤੱਕ ਇਹਨੂੰ ਜਿਹੜਾ ਸੰਘਰਸ਼ ਨੂੰ ਜਾਰੀ ਰੱਖਿਆ ਜਾਏਗਾ।
ਸਭ ਤੋਂ ਪਹਿਲਾਂ ਇਹ ਮੁੱਢਲਾ ਸਟੈਪ ਇਸ ਕਰਕੇ ਹੈ ਤਾਂ ਕਿ ਪ੍ਰਸ਼ਾਸਨ ਨੂੰ ਤੇ punjab ਸਰਕਾਰ ਨੂੰ ਇਹ ਪਤਾ ਲੱਗੇ ਕਿ ਇਸ ਫੈਸਲੇ ਨੂੰ ਪਿੰਡਾਂ ਦੇ ਲੋਕਾਂ ਨੇ ਕਿਵੇਂ ਲਿਆ। ਇਹ ਇਕੱਠ ਇਹ ਦਿਖਾਉਣ ਵਾਸਤੇ ਹੈ। ਅਗਲਾ ਜਿਹੜਾ ਸਾਡਾ ਸਟੈਪ ਹੈ, ਉਹ ਜ਼ਿਲ੍ਹਾ ਪ੍ਰਸ਼ਾਸਨ ਤੱਕ ਪਹੁੰਚਣਾ ਵੀ ਹੋਏਗਾ, ਹੋਰ ਵੀ ਰਾਜਨੀਤਿਕ ਪੱਧਰ ਦੇ ਉੱਤੇ, ਰਾਜਸੀ ਪੱਧਰ ਤੱਕ ਜਿੱਥੇ ਤੱਕ ਵੀ ਜਾਣਾ ਪਿਆ, ਉੱਥੇ ਤੱਕ ਪਹੁੰਚਣ ਦਾ ਅਗਲਾ ਸਟੈਪ ਵੀ ਹੈ ਜਿਹੜਾ ਉਹ ਲਿਆ ਜਾਏਗਾ।
punjab ਸਰਕਾਰ ਵੱਲੋਂ ਜ਼ਿਲ੍ਹਾ ਨਵਾਂਸ਼ਹਿਰ ਦੇ ਬਲਾਕ ਔੜ ਨੂੰ ਖਤਮ ਕਰਨ ਤੇ ਲੋਕ ਇਸ ਬਲਾਕ ਦੀਆਂ ਮੁੱਢਲੀਆਂ ਸਹੂਲਤਾਂ ਤੋਂ ਵਾਂਝੇ ਰਹਿਣਗੇ। ਇਸ ਦੇ ਵਿਰੋਧ ਵਿੱਚ ਅੱਜ ਸਰਬ ਸਾਂਝਾ ਕਮੇਟੀ ਬਲਾਕ ਔੜ ਦੇ ਸਾਰੇ ਪਿੰਡਾਂ ਦੇ ਲੋਕ, ਪੰਚ, ਸਰਪੰਚ ਅਤੇ ਰਾਜਨੀਤਿਕ ਪਾਰਟੀਆਂ ਦੇ ਆਗੂ ਸ਼ਾਮਲ ਹੋਏ ਅਤੇ ਬਲਾਕ ਔੜ ਦੇ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਗਿਆ ਅਤੇ punjab ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਉਹਨਾਂ ਕਿਹਾ ਕਿ ਪਹਿਲਾਂ ਇਹਨਾਂ ਪਿੰਡਾਂ ਦੀਆਂ ਪੰਚਾਇਤਾਂ ਔੜ ਬਲਾਕ ਵਿੱਚ ਬਲਾਕ ਅਫਸਰ ਕੋਲ ਜਾ ਕੇ ਕੰਮ ਕਰਵਾਉਂਦੀਆਂ ਸੀ, ਪਰ ਹੁਣ punjab ਸਰਕਾਰ ਨੇ ਔੜ ਬਲਾਕ ਨੂੰ ਖਤਮ ਕਰ ਦਿੱਤਾ ਹੈ, ਜਿਸ ਨਾਲ ਪਿੰਡਾਂ ਦੇ ਵਿਕਾਸ ਵਿੱਚ ਵੀ ਦੇਰੀ ਹੋਵੇਗੀ। ਉਹਨਾਂ ਇਹ ਵੀ ਕਿਹਾ ਕਿ ਜੇਕਰ ਬਲਾਕ ਔੜ ਨੂੰ ਬਹਾਲ ਨਾ ਕੀਤਾ ਗਿਆ ਤਾਂ ਸੰਘਰਸ਼ ਦੇ ਨਾਲ-ਨਾਲ ਉਹ ਲਗਭਗ 75 ਪਿੰਡਾਂ ਦੇ ਹੱਕਾਂ ਲਈ ਅਦਾਲਤ ਦਾ ਦਰਵਾਜ਼ਾ ਖੜਕਾਉਣਗੇ।
ਅੱਜ ਜਿਹੜਾ ਬੀਤੇ ਦਿਨੀ punjab ਸਰਕਾਰ ਵੱਲੋਂ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਦਾ ਬੜਾ ਅਹਿਮ ਬਲਾਕ ਜਿਹੜਾ 75 ਪਿੰਡਾਂ ਦੀ ਨੁਮਾਇੰਦਗੀ ਕਰ ਰਿਹਾ ਸੀ, ਉਹਨੂੰ ਬਿਨਾਂ ਵਜ੍ਹਾ, ਬਿਨਾਂ ਲੋਕਾਂ ਦੀ ਸਹਿਮਤੀ ਤੋਂ ਜਿਹੜਾ ਖਤਮ ਕਰਨ ਦਾ ਫੈਸਲਾ ਲਿਆ, ਉਹਦੇ ਲਈ ਜਿਹੜਾ ਔੜ ਬਲਾਕ ਬਚਾਓ ਸੰਘਰਸ਼ ਕਮੇਟੀ ਵੱਲੋਂ ਬੀਤੇ ਦਿਨ ਅਸੀਂ 2-3 ਦਿਨ ਪਹਿਲਾਂ ਸਮੁੱਚੇ ਇਲਾਕੇ ਨੂੰ ਬੇਨਤੀ ਕੀਤੀ ਸੀ ਵੀ ਅਗਰ ਤੁਸੀਂ ਆਪਣੇ ਇਲਾਕੇ ਦੀਆਂ ਸਹੂਲਤਾਂ ਨੂੰ ਮੁੱਖ ਰੱਖਦੇ ਹੋਏ ਔੜ ਬਲਾਕ ਨੂੰ ਬਹਾਲ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਉੱਠ ਕੇ ਖੜ੍ਹਨਾ ਪਏਗਾ। ਔਰ ਔੜ ਬਲਾਕ ਸੰਘਰਸ਼ ਕਮੇਟੀ ਦੀ ਛੋਟੇ ਸੱਦੇ ਤੇ ਇਹ ਇਲਾਕੇ ਦੀਆਂ ਵੱਡੀ ਗਿਣਤੀ ਪੰਚਾਇਤਾਂ, ਸਮਾਜਿਕ ਜਥੇਬੰਦੀਆਂ, ਸਮੁੱਚੀਆਂ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦੇ ਅੱਜ ਔੜ ਬਲਾਕ ਨੂੰ ਬਹਾਲ ਕਰਨ ਦੇ ਲਈ ਜਿਹੜੇ ਤੇ ਇਕੱਠੇ ਹੋਏ ਨੇ ਔਰ ਸਮੁੱਚੇ ਲੋਕਾਂ ਨੇ ਸਰਬਸੰਮਤੀ ਨਾਲ ਮਤਾ ਪਾ ਕੇ ਜਿਹੜਾ ਇਹ ਫੈਸਲਾ ਲਿਆ ਹੈ ਕਿ ਔੜ ਬਲਾਕ ਨੂੰ ਜਦ ਤੱਕ ਬਹਾਲ ਨਹੀਂ ਕੀਤਾ ਜਾਂਦਾ, ਉਨੀ ਦੇਰ ਤੱਕ ਇਹਨੂੰ ਜਿਹੜਾ ਸੰਘਰਸ਼ ਨੂੰ ਜਾਰੀ ਰੱਖਿਆ ਜਾਏਗਾ।
ਅਗਲੀ ਰਣਨੀਤੀ ਕੀ ਹੋਵੇਗੀ?
ਉਹ ਰਣਨੀਤੀ ਇਸ ਪ੍ਰੋਗਰਾਮ ਤੋਂ ਬਾਅਦ ਸਾਰੀ ਕਮੇਟੀ ਬੈਠ ਕੇ ਇਹਨੂੰ ਅਸੀਂ ਲੀਗਲੀ ਵੀ ਹਰ ਤਰ੍ਹਾਂ ਦੀ ਲੜਾਈ ਜਿਹੜੀ ਲੜ ਕੇ ਔੜ ਬਲਾਕ ਨੂੰ ਬਹਾਲੀ ਲਈ ਕਰਾਂਗੇ ਔਰ ਅਗਲੀ ਜਿਹੜੀ ਇਹ ਲੜਾਈ ਦਾ ਖੁਲਾਸਾ ਅਸੀਂ ਸਾਰੀ ਕਮੇਟੀ ਬੈਠਣ ਤੋਂ ਬਾਅਦ ਜਿਹੜਾ ਫੈਸਲਾ ਤੁਹਾਡੇ ਚਰਨਾਂ 'ਚ ਅਸੀਂ
ਲੋੜ ਪਏ ਤਾਂ ਹਾਈ ਕੋਰਟ ਜਾਓਗੇ? ਹਾਈ ਕੋਰਟ ਦੀ ਕਰੋਗੇ?
ਜਿੱਦਾਂ ਦੀ ਵੀ ਲੋਕ ਚਾਹਣ, ਲੋਕਾਂ ਦੀ ਸਹੂਲਤ ਦੇ ਮੁਤਾਬਕ ਜਿੱਦਾਂ ਦੀ ਲੋਕੀ ਲੜਾਈ ਕਹਿਣਗੇ, ਅਸੀਂ ਨਾਲ ਵਾਂ ਔਰ ਲੜਾਈ ਜਦ ਤੱਕ ਔੜ ਬਲਾਕ ਨੂੰ ਬਹਾਲ ਕਰਾਉਣ ਦੀ ਹਰ ਤਰ੍ਹਾਂ ਦੀ ਲੜਾਈ ਲੜਾਂਗੇ। ਜਨਤਕ ਅੰਦੋਲਨ ਵੀ, ਕਾਨੂੰਨੀ ਲੜਾਈ ਵੀ, ਹਰ ਪਹਿਲੂ ਤੋਂ ਵਿਚਾਰ ਕਰਕੇ ਜਿਹੜਾ ਕਮੇਟੀ ਜਿਹੜਾ ਆਪਣਾ ਫੈਸਲਾ ਲੈ ਕੇ ਇਹ ਲੜਾਈ ਲੜਨਾ ਜਾਰੀ ਰੱਖੂਗੀ।
ਸ਼ਾਮਿਲ ਹੋ, ਕੀ ਪੂਰਾ ਮਾਮਲਾ ਕੀ ਹੈ?
ਦੇਖੋ, ਮਾਮਲਾ ਇਹ ਹੈ ਕਿ ਅੱਜ ਕੱਲ੍ਹ ਲੋਕਾਂ ਦੀ ਮੰਗ ਇਹ ਹੈ, ਡਿਮਾਂਡ ਇਹ ਹੈ ਕਿ ਬਲਾਕ ਵੱਧ ਬਣ ਜਾਣ, ਸਬ ਡਿਵੀਜ਼ਨਾਂ ਬਣ ਜਾਣ, ਤਾਂ ਕਿ ਲੋਕਾਂ ਨੂੰ ਆਪਣੇ ਕੰਮ ਕਰਾਉਣ ਲਈ ਦੂਰ ਨਾ ਜਾਣਾ ਪਵੇ, ਨੇੜੇ ਹੀ ਉਹਨਾਂ ਦਾ ਸਰ ਜਾਵੇ।
ਪਰਮ ਸਤਿਕਾਰਯੋਗ ਔੜ ਬਲਾਕ ਬਚਾਓ ਸੰਘਰਸ਼ ਕਮੇਟੀ ਦੇ ਪੱਧਰ ਤੇ ਇਕੱਤਰ ਹੋਏ ਪੰਚ ਸਰਪੰਚ ਸਾਹਿਬਾਨ, ਲੀਡਰ ਸਾਹਿਬਾਨ, ਭੈਣੋ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਔੜ ਬਲਾਕ ਬੜੇ ਲੰਬੇ ਸਮੇਂ ਤੋਂ ਬਣਿਆ ਹੋਇਆ ਸੀ। ਸਰਕਾਰ ਦੀ ਨਲਾਇਕੀ, ਸਰਕਾਰ ਦੀ ਗਲਤ ਪਾਲਿਸੀ ਦੀ ਵਜ੍ਹਾ ਨਾਲ ਅੱਜ ਇਸ ਬਲਾਕ ਨੂੰ ਤੋੜ ਕੇ ਇੱਥੋਂ ਦੇ ਜਿਹੜੇ ਪਿੰਡ ਸੀ, ਕੁਝ ਨਵਾਂ ਸ਼ਹਿਰ ਚ ਲਾਤੇ, ਕੁਝ ਬੰਗਿਆਂ ਨਾਲ ਲਾਤੇ, ਜਿਹਦੇ ਨਾਲ ਲੋਕਾਂ ਨੂੰ ਕੰਮ ਕਰਾਉਣ ਵਾਸਤੇ, ਪਿੰਡਾਂ ਦੀਆਂ ਪੰਚਾਇਤਾਂ ਨੂੰ ਕੰਮ ਕਰਾਉਣ ਵਾਸਤੇ ਔੜ ਦੀ ਜਗ੍ਹਾ ਨਵਾਂ ਸ਼ਹਿਰ ਜਾਂ ਬੰਗਾ ਜਾਣਾ ਪਊਗਾ।
ਅੱਜ ਬੜਾ ਦੁਖਦਾਈ ਤੇ ਮੰਦਭਾਗਾ ਸਮਾਂ ਹੈ ਕਿ ਆਪਾਂ ਨੂੰ ਔੜ ਬਲਾਕ ਨੂੰ ਬਚਾਉਣ ਵਾਸਤੇ ਇਕੱਠ ਕਰਨਾ ਪਿਆ। ਪੰਜਾਬ ਦੀ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਦੀ ਸਰਕਾਰ ਨੇ ਲੰਬੇ ਸਮੇਂ ਤੋਂ ਬਣਿਆ ਹੋਇਆ ਔੜ ਬਲਾਕ ਨੂੰ ਖਤਮ ਕਰਨ ਦੀ ਕੋਈ ਚਾਲ ਚੱਲੀ ਹੈ।
ਹੋਰ ਬਹੁਤ ਸਾਰੀਆਂ ਸਮੱਸਿਆਵਾਂ ਆਉਣ ਵਾਲੇ ਸਮੇਂ 'ਚ ਆ ਸਕਦੀਆਂ। ਇਸ ਕਰਕੇ ਅੱਜ ਵੱਡੀ ਗਿਣਤੀ 'ਚ ਲੋਕ ਇੱਥੇ ਇਕੱਠੇ ਹੋਏ ਆ, ਪਿੰਡਾਂ ਦੇ ਲੋਕ ਇਕੱਠੇ ਹੋਏ ਆ ਇਹਨਾਂ ਪਿੰਡਾਂ ਦੇ, ਤੇ ਇਹ ਕਹਿੰਦੇ ਜਦੋਂ ਸਾਨੂੰ ਲੋੜ ਨਹੀਂ ਤੇ ਤੁਸੀਂ ਕਿਉਂ ਇਦਾਂ ਦੇ ਗਲਤ ਫੈਸਲੇ ਲੈ ਰਹੇ ਹੋ?
ਜਿਸ ਤਰ੍ਹਾਂ ਦੱਸਿਆ ਗਿਆ ਕਿ ਸਾਡੇ ਪੰਜਾਬ ਦੇ ਵਿੱਚ ਕੁਝ ਬਲਾਕ ਤੋੜ ਕੇ ਨਵੇਂ ਬਲਾਕ ਬਣਾਏ ਜਾ ਰਹੇ ਹੈ।
ਤੇ ਮੈਂ ਭਾਰਤੀ ਜਨਤਾ ਪਾਰਟੀ ਵੱਲੋਂ ਇਹ ਵਿਸ਼ਵਾਸ ਦਿਵਾਉਂਦਾ ਕਿ ਇਸ ਲੜਾਈ 'ਚ, ਕਿਉਂਕਿ ਅਸੀਂ ਨਾ, ਤੁਸੀਂ ਦੇਖਿਆ ਹੋਣਾ ਕਿ ਕੁਝ ਦਿਨ ਪਹਿਲਾਂ ਮਨੀਸ਼ ਸਿਸੋਦੀਆ ਜੀ ਦਾ ਬਿਆਨ ਸੀ ਕਿ ਅਸੀਂ 2027 ਦੀ ਲੜਾਈ ਜਿੱਤਣ ਵਾਸਤੇ ਹਰ ਢੰਗ ਵਰਤਾਂਗੇ, ਸੱਚ ਵੀ ਬੋਲਾਂਗੇ, ਝੂਠ ਵੀ ਬੋਲਾਂਗੇ, ਸਾਮ ਦਾਮ ਦੰਡ ਭੇਦ, ਠੀਕ ਹੈ ਜੀ, ਲੜਾਈ ਝਗੜਾ, ਇਹ ਸਾਰਾ ਜਿਹੜੀਆਂ ਚੀਜ਼ ਹੈ, ਮੈਂ ਸਮਝਦਾ ਇੱਕ ਉਸ ਚੀਜ਼ ਦਾ ਹਿੱਸਾ ਹੈ, ਉਹਨਾਂ ਦੀ ਭਾਸ਼ਣ ਦਾ ਇੱਕ ਹਿੱਸਾ ਹੈ, ਜਿਹੜਾ ਲੋਕਾਂ ਨੂੰ ਇੱਥੇ ਆਪਣਾ ਦੁਖੀ ਕਰਕੇ, ਲੋਕਾਂ ਨੂੰ ਤੋੜ ਕੇ ਇਹ ਇਲੈਕਸ਼ਨ ਜਿੱਤਣ ਦੀ ਤਿਆਰੀ ਕਰ ਰਹੇ ਆ।
ਸਾਡੇ ਜ਼ਿਲ੍ਹੇ ਦੇ ਅੰਦਰ ਪੰਜ ਬਲਾਕ ਹੈ, ਔੜ ਸਣੇ ਔਰ ਤਿੰਨ ਸਾਡੇ ਵਿਧਾਨ ਸਭਾ ਦੇ ਹਲਕੇ ਹਨ, ਬੰਗਾ, ਨਵਾਂ ਸ਼ਹਿਰ, ਬਲਾਚੌਰ। ਔਰ ਇਹ ਬਲਾਕ ਜਿਹੜਾ ਸਾਂਝਾ ਬਲਾਕ ਹੈ, ਨਵਾਂ ਸ਼ਹਿਰ ਬੰਗੇ ਦਾ, ਬਲਾਚੌਰ ਦੇ ਵਿੱਚ ਦੋ ਆ ਤੇ ਬਲਾਚੌਰ ਜਿਹੜੇ ਦੋ ਬਲਾਕ ਹੈ।
ਪਰ ਲੋਕ ਬੜੇ ਸਮਝਦਾਰ ਹੈ, ਇਹਨਾਂ ਦੇ ਝੂਠ ਨੂੰ ਸਮਝਦੇ ਆ, ਇਹਨਾਂ ਦੇ ਜੋ ਇਹ ਸਕੀਮਾਂ ਲਾ ਰਹੇ ਆ, ਲੋਕ ਇਹਨਾਂ ਦੀਆਂ ਸਕੀਮਾਂ 'ਚ ਨਹੀਂ ਹੁਣ ਆਣਗੇ ਤੇ ਇਹਨਾਂ ਨੂੰ ਚੰਗਾ ਜਵਾਬ ਦੇਣਗੇ।
ਤੇ ਜੇ ਹਰ ਹਲਕੇ ਨੂੰ ਇੱਕ ਇੱਕ ਬਲਾਕ ਬਣਾ ਕੇ ਦੇਣਾ ਤੇ ਫਿਰ ਬਲਾਚੌਰ 'ਚ ਇੱਕ ਬਲਾਕ ਰਹਿਣਾ ਚਾਹੀਦਾ ਤੇ ਸਾਡੇ ਔੜ ਬਲਾਕ ਦਾ ਮੰਗਾ ਨਵਾਂ ਸ਼ਹਿਰ ਦੇ ਸਾਡੇ ਜਿਹੜੇ ਪੰਜ
ਅਗਲੀ ਰਣਨੀਤੀ ਕੀ ਹੋਵੇਗੀ?
ਰਣਨੀਤੀ ਜਿਵੇਂ ਲੋਕ ਕਹਿਣਗੇ, ਸਾਡੀ ਪਾਰਟੀ ਭਾਰਤੀ ਜਨਤਾ ਪਾਰਟੀ, ਸਾਡੀ ਪਾਰਟੀ ਦੇ ਲੀਡਰ, ਇਹਨਾਂ ਦੇ ਨਾਲ ਅਸੀਂ ਖੜੇ ਆ ਤੇ ਲੜਾਈ ਉਦੋਂ ਤੱਕ, ਕਿਉਂਕਿ ਇਹ ਅੱਜ ਤਾਂ ਇੱਕ ਧਰਨਾ ਹੈ, ਮੈਂ ਸਮਝਦਾ ਇਹ ਧਰਨਾ ਜਿਹੜਾ ਇਹ ਅੰਦੋਲਨ 'ਚ ਬਦਲੂਗਾ।
ਸਰਪੰਚ ਸਾਹਿਬਾਨ ਨੇ, ਪਿੰਡ ਹੈ, ਪੰਚਾਇਤਾਂ ਉਹਨਾਂ ਨਾਲ ਨਾਲ ਵਿਤਕਰਾ ਕਿਉਂ ਕੀਤਾ ਜਾ ਰਿਹਾ? ਕਿਸੇ ਤੋਂ ਕੋਈ ਪੁੱਛਿਆ ਨਹੀਂ ਗਿਆ ਕਿ ਤੁਹਾਨੂੰ ਇਹ ਬਲਾਕ ਚਾਹੀਦਾ ਕਿ ਨਹੀਂ ਚਾਹੀਦਾ।
ਇਹ ਸਰਕਾਰ ਨੇ ਸੌਖਾ ਮੰਨਣਾ ਨਹੀਂ ਹੈ, ਪਰ ਅਸੀਂ ਅੰਦੋਲਨ ਵੀ ਕਰਾਂਗੇ ਤੇ ਅੰਦੋਲਨ ਕਰਕੇ ਜਿਹੜਾ ਬਲਾਕ ਇਹਦੀ ਬਹਾਲੀ ਤੱਕ ਅੰਤ ਤੱਕ ਜਾਵਾਂਗੇ।
ਕਿਸੇ ਵੇਲੇ ਲੜਕੇ ਦਾ ਵਿਆਹ ਨਹੀਂ ਸੀ ਹੁੰਦਾ ਤੇ ਉਸ ਨੂੰ ਕਿਸੇ ਨੇ ਸਿਆਣੇ ਬੰਦੇ ਨੇ ਦੱਸਿਆ।
ਇਹ ਕਾਰਨ ਕੀ ਹੈ ਜੀ?
ਦੇਖੋ, ਇਹ ਜਿਹੜਾ ਅੱਜ ਇਕੱਠ ਇਲਾਕੇ ਭਰ ਦੇ ਲੋਕਾਂ ਵੱਲੋਂ, ਵੱਖ-ਵੱਖ ਰਾਜਨੀਤਿਕ ਪਾਰਟੀਆਂ ਵੱਲੋਂ, ਸਮਾਜ ਸੇਵੀ ਸੰਸਥਾ ਵੱਲੋਂ, ਹੋਰ ਲੇਖਕਾਂ, ਬੁੱਧੀਜੀਵੀਆਂ ਤੇ ਜਿੰਨੇ ਵੀ ਇਲਾਕੇ ਦੇ ਇਹਦੇ ਵਿੱਚ ਇਲਾਕੇ ਨਾਲ ਜਿਹੜੇ ਸਰੋਕਾਰ ਰੱਖਦੇ ਲੋਕ ਹੈ, ਉਹਨਾਂ ਦੇ ਵੱਲੋਂ ਇਹ ਸਾਂਝਾ ਇਕੱਠ ਹੈ। ਇਹ ਇਕੱਠ ਦਾ ਜਿਹੜਾ ਉਦੇਸ਼ ਇਹ ਹੈ ਕਿ ਪਿਛਲੇ ਦਿਨਾਂ ਵਿੱਚ ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕਰਕੇ ਜਿਹੜੀ ਬਲਾਕਾਂ ਦੀ ਰੀਸਟਰਕਚਰਿੰਗ ਕੀਤੀ ਆ ਪੰਜਾਬ ਦੇ ਵਿੱਚ, ਉਹਦੇ ਤਹਿਤ ਇਹਨਾਂ ਨੇ ਪੰਜਾਬ ਦੇ ਵਿੱਚ ਜਿਹੜਾ ਖਾਸ ਕਰਕੇ ਜਿਹੜਾ ਔੜ ਬਲਾਕ ਹੈ ਉਹਨੂੰ ਤੋੜ ਕੇ ਇਹਦੇ ਜਿਹੜੇ ਪਿੰਡ ਹੈ ਉਹ ਬੰਗਾ ਹਲਕੇ ਦੇ ਪਿੰਡ ਹੈ ਜਿਹੜੇ ਬੰਗਾ ਦੇ ਬਲਾਕ ਦੇ ਨਾਲ ਜੋੜ ਦਿੱਤੇ ਆ ਤੇ ਔੜ ਬਲਾਕ ਵਿੱਚ ਪੈਂਦੇ ਪਿੰਡ ਹੈ ਜਿਹੜੇ ਨਾ ਸੌਰੀ ਜਿਹੜੇ ਨਵਾਂ ਸ਼ਹਿਰ ਬਲਾਕ ਵਿੱਚ ਪੈਂਦੇ ਪਿੰਡ ਹੈ ਉਧਰਲੇ ਪਾਸੇ ਜੋੜ ਦਿੱਤੇ ਆ। ਅਸੀਂ ਇਹ ਸਮਝਦੇ ਹਾਂ ਕਿ ਇਹ ਬਹੁਤ ਹੀ ਗਲਤ ਫੈਸਲਾ ਹੈ ਔਰ ਇਲਾਕੇ ਦੇ ਹਿੱਤਾਂ ਦੇ ਖਿਲਾਫ ਹੈ, ਕਿਉਂਕਿ ਔੜ ਬਲਾਕ ਜਦੋਂ ਇੱਥੇ ਲਿਆਂਦਾ ਗਿਆ ਬਜ਼ੁਰਗਾਂ ਨੇ, ਪੁਰਾਣੇ ਸਾਡੇ ਜਿਹੜੀਆਂ ਪਹਿਲੀਆਂ ਪੀੜ੍ਹੀਆਂ, ਉਹਨਾਂ ਨੇ ਬਹੁਤ ਜ਼ਿਆਦਾ ਸੰਘਰਸ਼ ਕਰਕੇ, ਬਹੁਤ ਲੰਬੀ ਜਦੋਜਹਿਦ ਕਰਕੇ ਇਹ ਜਿਹੜਾ ਬਲਾਕ ਇੱਥੇ ਲਿਆਂਦਾ ਸੀ ਤੇ ਉਹਦੇ ਪਿੱਛੇ ਕਾਰਨ ਸੀ ਕਿ ਇਹ ਜਿਹੜਾ ਔੜ ਕਸਬਾ ਹੈ, ਇਹ ਪੂਰੇ ਇਲਾਕੇ ਦਾ ਇੱਧਰ ਬੇਟ ਦੇ ਪਿੰਡਾਂ ਤੱਕ, ਦੂਰ ਦੂਰ ਤੱਕ ਹੈ ਜਿਹੜਾ ਇਹ ਸੈਂਟਰ ਪੈਂਦਾ ਸੀ। ਤੇ ਹੁਣ ਇਸ ਸੈਂਟਰ ਨੂੰ ਦਰਕਨਾਰ ਕਰਦੇ ਹੋਏ, ਇਹਨੂੰ ਨਜ਼ਰਅੰਦਾਜ਼ ਕਰਦੇ ਹੋਏ ਜਿਹੜਾ punjab ਸਰਕਾਰ ਨੇ ਆਪਣੇ ਰਾਜਨੀਤਿਕ ਹਿੱਤਾਂ ਦੇ ਅਨੁਸਾਰ ਇਹਦਾ ਜਿਹੜਾ ਬਲਾਕ ਨੂੰ ਤੋੜ ਦਿੱਤਾ ਤੇ ਇਹ ਬਹੁਤ ਗਲਤ ਫੈਸਲਾ ਲੋਕਾਂ ਦੇ ਹਿੱਤਾਂ ਦੇ ਖਿਲਾਫ ਹੈ, ਪੂਰੇ ਇਲਾਕੇ ਦੇ ਵਿਕਾਸ ਦੇ ਖਿਲਾਫ ਹੈ। ਇਹਦਾ ਵਿਰੋਧ ਕਰਨ ਵਾਸਤੇ ਅੱਜ ਜਿਹੜਾ ਇਕੱਠ ਕੀਤਾ ਗਿਆ। ਪਾਰਟੀਆਂ ਤੋਂ ਉੱਪਰ ਉੱਠ ਕੇ, ਰਾਜਨੀਤੀ ਤੋਂ ਉੱਪਰ ਉੱਠ ਕੇ ਸਾਂਝੇ ਹਿੱਤਾਂ ਲਈ ਸੰਘਰਸ਼ ਹੈ ਤੇ ਇਹ ਸੰਘਰਸ਼ ਹੈ ਜਿਹੜਾ ਉਦੋਂ ਤੱਕ ਜਾਰੀ ਰੱਖਿਆ ਜਾਊਗਾ। ਇਹ ਸੰਘਰਸ਼ ਕਮੇਟੀ ਦਾ ਸਾਡਾ ਫੈਸਲਾ ਹੈ, ਜਦ ਤੱਕ ਇਹ ਬਲਾਕ ਨੂੰ ਵਾਪਸ ਬਹਾਲ ਨਹੀਂ ਕਰਵਾਇਆ ਜਾਂਦਾ।
ਅਗਲੀ ਰਣਨੀਤੀ ਕੀ ਹੋਵੇਗੀ ਕਮੇਟੀ ਦੀ?
ਦੇਖੋ, ਇਹ ਤੋਂ ਬਾਅਦ ਦੇ ਵਿੱਚ ਸੰਘਰਸ਼ ਕਮੇਟੀ ਬੈਠੇਗੀ, ਪਿੰਡਾਂ ਦੇ ਲੋਕਾਂ ਦੇ ਸਹਿਯੋਗ ਦੇ ਨਾਲ, ਉਹਨਾਂ ਦੀ ਹਿੱਸੇਦਾਰੀ ਨਾਲ ਅਸੀਂ ਅਗਲਾ ਐਕਸ਼ਨ ਐਲਾਨ ਕਰਾਂਗੇ। ਜਿੰਨਾ ਵੀ ਵੱਧ ਤੋਂ ਵੱਧ ਇਹਦੇ ਉੱਤੇ ਸਾਨੂੰ ਜਿੱਥੋਂ ਤੱਕ ਵੀ ਜਾਣਾ ਪਿਆ, ਚਾਹੇ ਕੋਈ ਕਾਨੂੰਨੀ ਕਾਰਵਾਈ ਕਰਨ ਦਾ ਸਵਾਲ ਹੈ, ਚਾਹੇ ਨਵਾਂ ਸ਼ਹਿਰ ਜ਼ਿਲ੍ਹਾ ਪ੍ਰਸ਼ਾਸਨ ਤੱਕ ਪਹੁੰਚ ਕਰਨ ਦਾ ਸਵਾਲ ਹੈ, ਚਾਹੇ ਡਾਇਰੈਕਟਰ ਪੰਚਾਇਤ ਵਿਭਾਗ ਤੱਕ ਜਾਣ ਦਾ ਸਵਾਲ ਹੈ, ਅਸੀਂ ਹਰ ਪੱਧਰ ਤੱਕ ਜਾ ਕੇ ਇਹਦੇ ਖਿਲਾਫ ਅਗਲਾ ਸੰਘਰਸ਼ ਹੈ ਜਿਹੜਾ ਉਹ ਸੰਘਰਸ਼ ਨੂੰ ਉਦੋਂ ਤੱਕ ਲੈ ਕੇ ਜਾਵਾਂਗੇ।
ਡੀਸੀ ਨੂੰ ਮਿਲੇ ਤੁਸੀਂ ਇਸ ਬਾਬਤ ਦੇ? ਡੀਸੀ ਨੂੰ ਮਿਲੇ ਨੇ?
ਨਹੀਂ, ਇਹ ਦੇਖੋ, ਜਿਹੜਾ ਇਕੱਠ ਹੈ ਇਹ ਦਿਖਾਉਣ ਵਾਸਤੇ ਹੈ ਕਿ ਇਸ ਫੈਸਲੇ ਨੂੰ ਲੋਕ ਕਿਵੇਂ ਲੈਂਦੇ ਆ। ਸਭ ਤੋਂ ਪਹਿਲਾਂ ਇਹ ਮੁੱਢਲਾ ਸਟੈਪ ਇਸ ਕਰਕੇ ਹੈ ਤਾਂ ਕਿ ਪ੍ਰਸ਼ਾਸਨ ਨੂੰ ਤੇ punjab ਸਰਕਾਰ ਨੂੰ ਇਹ ਪਤਾ ਲੱਗੇ ਕਿ ਇਸ ਫੈਸਲੇ ਨੂੰ ਪਿੰਡਾਂ ਦੇ ਲੋਕਾਂ ਨੇ ਕਿਵੇਂ ਲਿਆ। ਇਹ ਇਕੱਠ ਇਹ ਦਿਖਾਉਣ ਵਾਸਤੇ ਹੈ। ਅਗਲਾ ਜਿਹੜਾ ਸਾਡਾ ਸਟੈਪ ਹੈ ਉਹ ਜ਼ਿਲ੍ਹਾ ਪ੍ਰਸ਼ਾਸਨ ਤੱਕ ਪਹੁੰਚਣਾ ਵੀ ਹੋਏਗਾ, ਹੋਰ ਵੀ ਰਾਜਨੀਤਿਕ ਪੱਧਰ ਦੇ ਉੱਤੇ, ਰਾਜਸੀ ਪੱਧਰ ਤੱਕ ਜਿੱਥੇ ਤੱਕ ਵੀ ਜਾਣਾ ਪਿਆ ਉੱਥੇ ਤੱਕ ਪਹੁੰਚਣ ਦਾ ਅਗਲਾ ਸਟੈਪ ਵੀ ਹੈ ਜਿਹੜਾ ਉਹ ਲਿਆ ਜਾਏਗਾ। ਇੱਕ ਵਾਰ ਫਿਰ ਬੇਨਤੀ ਹੈ ਸਾਰੀਆਂ ਭੈਣਾਂ ਨੂੰ, ਜਿਹਨੇ ਚਾਹ ਲੈ ਕੇ ਬਕਾਇਦਾ ਬੈਠ ਕੇ ਸੁਣਨਾ, ਸੜਕ ਦੇ ਉੱਤੇ ਜਿਹੜੇ ਹੋਰ ਵੀਰ ਖੜੇ ਆ ਉਹ ਵੀ ਕਿਰਪਾ ਕਰਕੇ ਬੈਠ ਜਾਓ, ਥੋੜਾ ਲੱਗੇ ਵੀ ਇਕੱਠ ਬਣਿਆ ਹੋਇਆ। ਬਲਾਕ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਔੜ ਬਲਾਕ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ।
ਸਤਿਕਾਰਯੋਗ ਮੇਰੇ ਇਲਾਕੇ ਦੇ ਪਿੰਡਾਂ ਦੇ ਯੋਧ ਕਰ ਦਿੱਤਾ ਕਿ ਲੋਕਾਂ ਦਾ ਏਕਾ ਵੱਡਾ ਹੁੰਦਾ। 5 ਦਿਨ ਪਹਿਲਾਂ ਜਦੋਂ ਅਸੀਂ ਇਕੱਠੇ ਹੋਏ, ਇਕੱਠੇ ਹੋ ਕੇ ਇਸੇ ਬਲਾਕ ਦੇ ਵਿੱਚ ਕੁਝ ਸਾਥੀਆਂ ਨੇ ਫੈਸਲਾ ਕੀਤਾ ਵੀ ਬਿਨਾਂ ਸ਼ੱਕ ਸਰਕਾਰ ਦਾ ਫੈਸਲਾ ਸਿਆਸੀ ਫੈਸਲਾ, ਪਰ ਜੇ ਅਸੀਂ ਸਿਆਸੀ ਤੌਰ ਤੇ ਵੰਡ ਹੋ ਕੇ ਇਹਨੂੰ ਲੜਨ ਲੱਗੇ ਤਾਂ ਅਸੀਂ ਬਹੁਤ ਥੋੜੀ ਤਾਕਤ ਵਿੱਚ ਰਹਿ ਜਾਵਾਂਗੇ। ਅਸੀਂ ਥੋੜੇ ਪਿੰਡਾਂ ਵਾਲਿਆਂ ਨੂੰ, ਜਿਨ੍ਹਾਂ ਦੀ ਵੱਡੀ ਸੰਖਿਆ, ਤੁਸੀਂ ਨਵਾਂ ਸ਼ਹਿਰ ਦੇ ਜਿਨ੍ਹਾਂ ਦੇ ਸ਼ਹਿਰਾਂ ਤੇ ਨਿਗਾਹ ਮਾਰੋ, ਉਹਨਾਂ ਦੀ ਵੋਟ ਹੀ ਕੀ ਆ, ਉਹਨਾਂ ਦੀ ਵੋਟ ਹੀ ਕੀ ਆ? ਸਭ ਤੋਂ ਵੱਡੀ ਪਿੰਡਾਂ ਵਾਲਿਆਂ ਦੀ। ਕੀ ਕਾਰਨ ਹੈ ਕਿ ਸਾਨੂੰ ਪਿੰਡਾਂ ਵਾਲਿਆਂ ਨੂੰ ਪੁੱਛਿਆ ਨਹੀਂ ਜਾਂਦਾ? ਕੀ ਕਾਰਨ ਹੈ ਕਿ ਸਾਡੀ ਸਿਆਸੀ ਹਾਜ਼ਰੀ ਦੇ ਵਿੱਚ ਸਾਡੀ ਸਿਆਸੀ ਦਖਲਅੰਦਾਜ਼ੀ ਨੂੰ ਅਣਗੌਲਿਆ ਕਿਉਂ ਕੀਤਾ ਜਾਂਦਾ? ਇਹ ਸਾਡਾ ਪਿੰਡਾਂ ਵਾਲਿਆਂ ਲਈ ਸਵਾਲ ਹੈ। ਸਾਡੇ ਪਿੰਡਾਂ ਦੇ ਪੰਚਾਂ ਨੂੰ, ਸਰਪੰਚਾਂ ਨੂੰ, ਸਾਡੇ ਪੇਂਡੂ ਇਲਾਕਿਆਂ ਦੇ ਲੀਡਰਾਂ ਨੂੰ ਇਹ ਖਤਮ ਕਰਨ ਦੀ ਸਾਜ਼ਿਸ਼ ਹੈ। ਸਾਡਾ ਪਿੰਡਾਂ ਦਾ ਵਿਕਾਸ ਕਿਵੇਂ ਹੋਵੇਗਾ? ਕੋਈ ਇੱਕ ਪੇਂਡੂ ਤਾਕਤ ਸੀ ਸਾਡਾ ਬਲਾਕ ਪਿੰਡਾਂ ਦੇ ਵਿੱਚ, ਸਾਰਾ ਕੁਝ ਤਾਂ ਕੀ ਅਸੀਂ ਐਨੇ ਨਿਆਸਰੇ ਹੋ ਗਏ ਆ ਕਿ ਉੱਥੇ ਸ਼ਹਿਰ 'ਚ ਬੈਠ ਕੇ ਕੋਈ ਵੀ ਬੰਦਾ ਕਲਮ ਘਸਾ ਦੇਵੇ ਤੇ ਪਿੰਡਾਂ ਦੇ 150 200 ਪਿੰਡਾਂ ਆਦਾ 75 80 ਆਪਣੇ ਬਲਾਕ ਦੇ ਪਿੰਡ ਆ, ਇਹਨਾਂ ਦੀ ਕਿਸੇ ਪੰਚਾਇਤ ਨੂੰ ਪੁੱਛਿਆ ਤੱਕ ਨਹੀਂ ਗਿਆ। ਇਹਨਾਂ ਦੇ ਪਿੰਡਾਂ ਦੇ ਕਿਸੇ ਵੀ ਪਾਰਟੀ ਦੇ ਕਿਸੇ ਵੀ ਆਗੂ ਨੇ ਨਹੀਂ ਪੁੱਛਿਆ ਗਿਆ। ਇਹ ਆਗੂਆਂ ਤੇ ਵੀ ਸਵਾਲ ਬਣਦਾ ਨਾ ਡਰ ਅਸੀਂ ਸਰਕਾਰ ਨੂੰ ਪਾ ਸਕੇ ਕਿ ਅਸੀਂ ਲੀਡਰ ਹੋਣੇ ਆ ਤੇ ਅਸੀਂ ਆਪਣੇ ਪਿੰਡਾਂ ਦੇ ਲੋਕਾਂ ਦੀ ਅਗਵਾਈ ਕਰਨੇ ਵਾਲੇ ਆ। ਤੇ ਜੇ ਸਾਡੇ ਪਿੰਡਾਂ ਦੇ ਲੋਕਾਂ ਨਾਲ ਧੱਕਾ ਹੋਇਆ, ਬਿਨਾਂ ਵਜ੍ਹਾ ਸ਼ਹਿਰ ਦੇ ਭੀੜ ਭੜੱਕੇ ਵਿੱਚ ਤੂੜ ਕੇ ਲੈ ਕੇ ਜਾਣਾ ਚਾਹੁੰਦੇ ਆ, ਤਾਂ ਅਸੀਂ ਲਾਈਨ ਖਿੱਚ ਕੇ ਕਹਿਣਾ ਚਾਹੁੰਦੇ ਆ ਕਿ ਅਸੀਂ ਭੇਡਾਂ ਬੱਕਰੇ ਨਹੀਂ, ਜਿੱਥੇ ਹੱਕ ਦੋਗੇ ਚੱਲ ਜਾਵਾਂਗੇ। ਅਸੀਂ ਪਿੰਡਾਂ ਦੇ ਲੋਕ ਆ, ਹਿੱਕ ਡਾਹ ਕੇ ਲੜਾਂਗੇ, ਆਪਣਾ ਬਲਾਕ ਬਹਾਲ ਕਰਾਵਾਂਗੇ। ਸੋ ਇਹ ਦੂਜੀ ਗੱਲ, ਸਰਕਾਰਾਂ ਕਹਿੰਦੀਆਂ ਭਾਰਤ ਪਿੰਡਾਂ ਦਾ ਦੇਸ਼ ਹੈ, ਇਹਨਾਂ ਦਾ ਵਿਕਾਸ ਕਿਵੇਂ ਹੋਵੇਗਾ? ਜੇ ਸਾਡੇ ਕੋਲ ਤੁਸੀਂ ਇੱਕ ਇੱਕ ਅਦਾਰਾ ਖੋਲੋਗੇ, ਸਾਡੇ ਪਿੰਡਾਂ ਨੂੰ ਕਿਹਨੇ ਯਾਦ ਕਰਨਾ, ਸਾਨੂੰ ਕਿਹਨੇ ਪੁੱਛਣਾ? ਸ਼ਹਿਰਾਂ ਦੇ ਵਿੱਚ ਕੀ ਆ, ਇੱਕ ਖਿੜਕੀ ਸ਼ੀਸ਼ੇ ਵਾਲੀ ਲਾ ਦਿੱਤੀ ਜਾਂਦੀ, ਉਹਦਾ ਇੰਨਾ ਕੁ ਮੋਘਾ ਰੱਖ ਦਿੱਤਾ ਜਾਂਦਾ। ਉਸ ਮੋਘੇ ਦੇ ਪਰਲੇ ਪਾਸੇ ਕੌਣ ਬੈਠਾ, ਉਹਦੀ ਕੀ ਮੁਸੀਬਤ ਆ, ਸਾਨੂੰ ਨਹੀਂ ਪਤਾ। ਕਹਿੰਦਾ ਜੀ ਮੈਨੂੰ ਕਾਗਜ਼ ਫੜਾ ਦਿਓ, ਤੁਹਾਡਾ ਕਾਗਜ਼ ਹੈ ਨਹੀਂ, ਜਾਓ ਪਿੰਡ ਨੂੰ, ਕੱਲ੍ਹ ਨੂੰ ਆਇਓ। ਅਸੀਂ ਪਿੰਡਾਂ ਦੇ ਲੋਕ ਆ, ਜਾਂ ਕਿਸਾਨ ਆ ਤੇ ਜਾਂ ਮਜ਼ਦੂਰ ਆ।
ਕਰੋ, ਬਹਾਲ ਕਰੋ।
ਤਾਨਾਸ਼ਾਹੀ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਸਰਕਾਰ ਦੀ ਤਾਨਾਸ਼ਾਹੀ ਦੀਆਂ ਵੈਸੇ ਤਾਂ ਬਹੁਤ ਮਿਸਾਲਾਂ ਆ। ਇਲੈਕਸ਼ਨਾਂ ਹੋ ਰਹੀਆਂ ਸੀ, ਆਮ ਆਦਮੀ ਪਾਰਟੀ ਦਾ ਮੈਨੀਫੈਸਟੋ ਦੇ ਵਿੱਚ ਇੱਕ ਗੱਲ ਸ਼ਾਮਲ ਕੀਤੀ ਗਈ ਸੀ। ਵੱਡਾ ਵਾਅਦਾ ਇਹ ਸੀ ਵੀ ਅਸੀਂ punjab ਦੇ ਵਿੱਚ ਖੇਤੀਬਾੜੀ ਨੀਤੀ ਬਣਾਵਾਂਗੇ, punjab ਦੀ ਕਿਸਾਨੀ ਦੇ ਸੰਕਟ ਨੂੰ ਹੱਲ ਕਰਾਂਗੇ। ਜਦੋਂ ਸਰਕਾਰ ਬਣ ਗਈ, ਉਸ ਤੋਂ ਬਾਅਦ ਦੇ ਵਿੱਚ ਖੇਤੀ ਨੀਤੀ ਹੈ ਜਿਹੜੀ ਉਹ ਲਗਾਤਾਰ ਹੈ ਜਿਹੜੀ ਉਹ ਡਿਲੇ ਹੁੰਦੀ ਆ ਰਹੀ ਹੈ। ਆਖਰ ਦੇ ਵਿੱਚ ਹੋਇਆ ਕੀ ਕਿ ਖੇਤੀ ਨੀਤੀ ਬਣਾਉਣ ਦਾ ਠੇਕਾ ਜਿਹੜਾ ਇੱਕ ਬਾਹਰਲੀ ਕੰਪਨੀ ਨੂੰ ਦੇ। punjab ਦੇ ਵਿੱਚ ਅਰਥ ਸ਼ਾਸਤਰੀ ਨਹੀਂ ਹੈਗੇ, punjab ਦੇ ਲੋਕਾਂ ਨੂੰ ਖੇਤੀਬਾੜੀ ਦਾ ਪਤਾ ਨਹੀਂ ਹੈ, ਸਮੱਸਿਆਵਾਂ ਦਾ ਪਤਾ ਨਹੀਂ ਹੈ। ਇਹਦੇ ਤੋਂ ਵੱਧ ਕੋਈ ਬੇਵਕੂਫ ਸਰਕਾਰ ਹੈ ਜਿਹੜੀ ਕਿਹੜੀ ਹੋ ਸਕਦੀ ਹੈ? ਬਾਅਦ ਵਿੱਚ ਜਦੋਂ ਰੌਲਾ ਪੈ ਗਿਆ, ਉਦੋਂ ਇਹ ਫੈਸਲਾ ਵਾਪਸ ਲੈਣਾ ਪਿਆ ਔਰ ਖੇਤੀਬਾੜੀ, ਪਰ ਹਾਲੇ ਤੱਕ ਉਹ ਵੀ ਦੱਬੀ ਬੈਠੇ ਹੈ। ਉਲਟਾ ਕੀਤਾ ਕੀ ਹੈ? ਉਹ ਖੇਤੀਬਾੜੀ ਦੀਆਂ ਸਿਫਾਰਸ਼ਾਂ ਨੂੰ ਲਾਗੂ ਕਰਨ ਦੀ ਬਜਾਏ ਜਿਹੜਾ ਉਹ